ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਵਲਟੋਹਾ, ਜਿਹੜਾ ਸਮੁੱਚੀ ਵਲਟੋਹੇ ਬਲਾਕ ਤੋਂ ਜਿਹੜਾ ਚੰਡੀਗੜ੍ਹ ਖੇਤੀ ਨੀਤੀ ਦੇ ਸਬੰਧ ਦੇ ਵਿੱਚ ਧਰਨਾ ਲੱਗ ਰਿਹਾ, 5 ਰੋਜ਼ਾ ਧਰਨਾ, ਤੇ ਟਰੈਕਟਰ ਟਰਾਲਾ ਲੈ ਕੇ ਸੰਗਤ ਜਿਹੜੀ ਆ ਤਿਆਰ ਬਰ ਤਿਆਰ ਖੜ੍ਹੀ ਆ, ਰਵਾਨਾ ਹੋਣ ਲੱਗੀ ਆ। ਸਭ ਤੋਂ ਪਹਿਲਾਂ ਮੈਂ ਦਲੇਰ ਸਿੰਘ ਜੀ ਰਾਜੋਕੇ, ਸਾਡੇ ਜ਼ਿਲ੍ਹਾ ਆਗੂ ਨੇ। ਰਾਜੋਕੇ ਸਾਹਿਬ, ਅੱਜ ਕਾਹਦੇ ਸਬੰਧ 'ਚ ਚੰਡੀਗੜ੍ਹ ਨੂੰ ਤਿਆਰੀ ਕਰ ਰਹੇ ਜੀ?
ਪਹਿਲਾਂ ਆਪਾਂ ਫਤਿਹ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਰਚਾ ਚੜ੍ਹਦੀ ਕਲਾ 'ਚ ਰਵੇ। ਜਿਹੜੇ ਤਿੰਨ ਕਾਲੇ ਕਾਨੂੰਨ, ਖੇਤੀ ਕਾਨੂੰਨ ਹੈ ਨਾ, ਉਹਨਾਂ ਦੇ ਸਬੰਧ ਦੇ ਵਿੱਚ ਜੋ ਆਪਣੀ ਜਥੇਬੰਦੀ ਨੇ ਉਲੀਕਿਆ ਹੋਇਆ ਪ੍ਰੋਗਰਾਮ ਆ 1 ਤੋਂ ਲੈ ਕੇ 5 ਤਰੀਕ ਤੱਕ, ਉਹਦੇ ਸਬੰਧ ਦੇ ਵਿੱਚ ਆਪਣਾ ਪੱਕਾ ਮੋਰਚਾ ਉੱਥੇ ਲੱਗਣਾ ਹੈ। ਉਹਦੇ ਸਬੰਧ ਦੇ ਵਿੱਚ 17 ਸੈਂਟਰ ਦੇ ਵਿੱਚ ਆਪਾਂ ਨੂੰ ਥਾਂ ਦੇਤੀ ਆ। ਉੱਥੇ ਆਪਾਂ ਇਹ ਜਥੇ ਸਾਰੇ ਜਿੰਨੇ ਆ ਵੱਖਾਂ ਵੱਖਾਂ ਬਲਾਕਾਂ ਦੇ ਤੁਰਨੇ ਆ, ਉੱਥੇ ਆਪਾਂ ਪਹੁੰਚ ਕੇ ਆਪਦਾ ਰੋਸ ਮੁਜ਼ਾਹਰਾ ਕਰਨਾ ਹੈ। ਆਪਾਂ ਆਪਦੇ ਹੱਕ ਲੈਣੇ ਆ। ਖੇਤੀ ਕਾਨੂੰਨ ਜਿਹੜੇ ਉਹ ਆਪਾਂ ਰੱਦ ਕਰਾਉਣੇ ਆ। ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਉਹਨਾਂ ਦਾ ਸੈਸ਼ਨ ਚੱਲਣਾ ਹੈ, ਉਹਨਾਂ ਨੇ ਅੰਦਰ ਚਲਾਉਣਾ ਹੈ, ਅਸੀਂ ਸੈਸ਼ਨ ਬਾਹਰ ਚਲਾਉਣਾ ਹੈ। ਅਸੀਂ ਆਪਦੇ ਹੱਕ ਲੈਣੇ ਆ ਤੇ ਹੱਕ ਲੈ ਕੇ ਰਵਾਂਗੇ। ਅੱਗੇ ਵੀ ਦਿੱਲੀ ਗਏ ਹਾਂ, ਮੋਰਚਾ ਜਿੱਤ ਕੇ ਆਏ ਹਾਂ, ਇਹ ਵੀ ਮੋਰਚਾ ਜਿੱਤ ਕੇ ਆਵਾਂਗੇ। ਜੇ 5 ਤਰੀਕ ਤੋਂ ਅੱਗੇ ਮੋਰਚਾ ਲੱਗਾ ਲੰਮਾ ਹੋਇਆ, ਟਰੈਕਟਰ ਟਰਾਲੀਆਂ ਸਾਡੇ ਉੱਥੇ ਰਹਿਣਗੇ, ਬੰਦੇ ਅਸੀਂ ਸ਼ਿਫਟ ਕਰਦੇ ਰਹਾਂਗੇ। ਲੜਾਈ ਜਿਹੜੀ ਇਹ ਜਿੱਤ ਕੇ ਮੁੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇਹ ਸਨ ਸਾਡੇ ਦਲੇਰ ਸਿੰਘ ਜੀ ਰਾਜੋਕੇ, ਜਿਨ੍ਹਾਂ ਦੱਸਿਆ ਵੀ ਅਸੀਂ ਅੱਗੇ ਦਿੱਲੀ ਦਾ ਅੰਦੋਲਨ ਜਿਹੜਾ ਉਹ ਵੀ ਲੜ ਕੇ ਸਰਕਾਰ ਨਾਲ ਬਹਿ ਕੇ ਉਹਨਾਂ ਦੇ ਸ਼ਾਂਤਮਈ ਤਰੀਕੇ ਨਾਲ ਅਸੀਂ ਜਿਹੜਾ ਅੰਦੋਲਨ ਲੜ ਕੇ ਤੇ ਉਹਦੀ ਜਿੱਤ ਪ੍ਰਾਪਤ ਕੀਤੀ ਆ। ਤੇ ਹੁਣ ਗਾਂਹ ਵੀ ਜਿਹੜੇ ਕੋਈ ਅੰਦੋਲਨ ਸਾਡੇ ਸਰਕਾਰ ਜੇ ਕੋਈ ਖੇਤੀ ਕਾਨੂੰਨਾਂ ਬਾਰੇ ਕੋਈ ਗਲਤ ਨੀਤੀਆਂ ਬਣਾਉਂਦੀ ਆ ਤੇ ਉਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ। ਵਲਟੋਹਾ ਸਾਹਿਬ, ਸਰਕਾਰ ਮੰਨ ਕੇ ਮਗਰੋਂ ਜਵਾਬ ਦਿੰਦੀ ਆ, ਫਿਰ ਜਿਹੜਾ ਕਿਸਾਨਾਂ ਦੇ ਉੱਤੇ ਇਲਜ਼ਾਮ ਲਾਉਂਦੀ ਆ ਵੀ ਇਹ ਵੱਖਵਾਦੀ ਆ ਜਾਂ ਅੱਤਵਾਦੀ ਆ ਜਾਂ ਇਹੋ ਜਿਹੇ ਖਿਤਾਬ ਤੁਹਾਨੂੰ ਮਿਲਦੇ ਆ। ਇਹ ਕਿਉਂ ਮੰਨ ਕੇ ਸਰਕਾਰਾਂ ਜਿਹੜੀਆਂ ਧੋਖਾ ਦਿੰਦੀਆਂ ਆ, ਇਹਨਾਂ ਬਾਰੇ ਸਾਨੂੰ ਦੱਸੋ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਸਮੁੱਚੀ ਬਲਾਕ ਵਲਟੋਹਾ ਦੀ ਟੀਮ ਜਿਹੜੀ ਅੱਜ ਚੰਡੀਗੜ੍ਹ ਰਵਾਨਾ ਹੋਈ ਹੈ। ਇਹ ਸਰਕਾਰ ਦੀਆਂ ਗਲਤ ਨੀਤੀਆਂ ਨੇ, ਕਿਉਂਕਿ ਸਰਕਾਰ ਇੱਕ ਵਾਰ ਮੰਨ ਜਾਂਦੀ ਹੈ। ਸੈਂਟਰ ਦੀ ਸਰਕਾਰ ਨੇ ਇਹ ਵੀ ਮੰਨਿਆ ਸੀ ਵੀ ਜਿਹੜੀ ਐਮਐਸਪੀ ਆ, ਉਹ ਅਸੀਂ ਕਮੇਟੀ ਬਣਾ ਕੇ ਤੇ ਸਾਰੀਆਂ ਫਸਲਾਂ ਤੇ ਜਿਹੜੀ ਆ ਐਮਐਸਪੀ ਦੇਵਾਂਗੇ, ਪਰ ਇਸ ਚੀਜ਼ ਤੋਂ ਜਿਹੜੀ ਆ ਸੈਂਟਰ ਦੀ ਸਰਕਾਰ ਭੱਜ ਚੁੱਕੀ ਆ। ਹੁਣ ਸਾਡੀ ਜਿਹੜੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਹੈ, ਇਹਨਾਂ ਨੇ ਇੱਕ ਨਿਰਣਾ ਲਿਆ ਹੈ ਵੀ ਜਿਹੜੀ ਖੇਤੀ ਨੀਤੀ ਹੈ ਜਿਹੜੀ ਉਹ ਬਣਾਈ ਜਾਵੇ, ਕਿਉਂਕਿ ਫਸਲਾਂ ਮਾਰੀਆਂ ਜਾਂਦੀਆਂ ਹੈ। ਜਦੋਂ ਫਸਲਾਂ ਝੋਨਾ ਜਾਂ ਪਾਣੀ ਜ਼ਿਆਦਾ ਆਉਣ ਕਰਕੇ ਮਰ ਜਾਂਦੀਆਂ ਤੇ ਜੱਟ ਸਲਫਾਸ ਦੀ ਗੋਲੀ ਖਾਣ ਵੱਲ ਧਿਆਨ ਕਰਦਾ ਹੈ। ਇਸ ਕਰਕੇ ਪੰਜਾਬ ਦੀ ਸਰਕਾਰ ਨੂੰ ਇਹ ਕਹਿਣਾ ਵੀ ਸਾਡੀ ਖੇਤੀ ਨੀਤੀ ਹੈ ਜਿਹੜੀ ਇਹ ਬਣਾ ਕੇ ਤੇ ਇਹਨੂੰ ਲਾਗੂ ਕੀਤਾ ਜਾਵੇ, ਕਿਉਂਕਿ ਜਿੰਨਾ ਖਰਚਾ ਕਿਸਾਨ ਦਾ ਫਸਲਾਂ ਤੇ ਆ ਜਾਂਦਾ ਹੈ, ਉਹ ਉਹਦੀ ਪੂਰਤੀ ਭਾਵੇਂ ਬੀਮੇ ਦੇ ਰਾਹੀਂ ਕਰੇ, ਭਾਵੇਂ ਕਿਸ ਤਰ੍ਹਾਂ ਕਰੇ, ਜਿੰਨਾ ਨੁਕਸਾਨ ਝੋਨੇ ਦਾ ਹੁੰਦਾ, ਜਿੰਨਾ ਇੱਕ ਜ਼ਿਮੀਂਦਾਰ ਨੂੰ ਕਿੱਲੇ 'ਚੋਂ ਬਚਦਾ, ਉਹ ਪੈਸੇ ਜਿਹੜੇ ਆ ਸਰਕਾਰ ਉਹਦੀ ਪੂਰਤੀ ਕਰਿਆ ਕਰੇ। ਇਸ ਕਰਕੇ ਹੀ ਅਸੀਂ ਮਤਲਬ ਇਹ ਵੱਡਾ ਧਰਨਾ ਜਿਹੜਾ ਲਾਉਣ ਲਾ ਰਹੇ ਹਾਂ। ਤੇ ਬਾਕੀ ਜਿਹੜੀਆਂ ਅੱਗੇ ਜਿਹੜੇ ਨਾ ਤਿੰਨ ਕਾਲੇ ਕਾਨੂੰਨ ਸੀ, ਉਹ ਰੱਦ ਕੀਤੇ ਆ, ਪਰ ਹੁਣ ਕੁਝ ਇਹ ਕਾਨੂੰਨ ਇਹਨਾਂ ਬਣਾਏ ਆ, ਕਾਲੇ ਤੋਂ ਵੀ ਭੈੜੇ ਆ, ਕਿਉਂਕਿ ਜਥੇਬੰਦੀਆਂ ਜਦੋਂ ਮੈਦਾਨੇ ਜੰਗ ਚ ਆਉਂਦੀਆਂ ਤੇ ਉਹਨਾਂ ਨੂੰ ਪਰਚਾ ਕਰਕੇ ਉਹਨਾਂ ਨੂੰ ਦੂਰ ਸੁੱਟਿਆ ਜਾਵੇ। ਜੇਕਰ ਇਹ ਡਰਾਵਾ ਇੱਕ ਦੇ ਰਹੇ ਆ ਤੇ ਉਹਦੇ ਵਿਰੋਧ ਵਿੱਚ ਵੀ ਜਿਹੜਾ ਅੱਜ ਸਾਡਾ ਮੁਜ਼ਾਹਰਾ ਹੋਣਾ।
ਇਹ ਸਨ ਸਾਡੇ ਜ਼ਿਲ੍ਹੇ ਦੇ ਆਗੂ ਡਾਕਟਰ ਸੁਖਵੰਤ ਸਿੰਘ ਜੀ ਵਲਟੋਹਾ। ਹੁਣ ਬਖਸ਼ੀਸ਼ ਸਿੰਘ ਜੀ ਬਹਾਦਰ ਨਗਰ ਸਾਡੇ ਬਲਾਕ ਦੇ ਆਗੂ ਨੇ। ਬਖਸ਼ੀਸ਼ ਸਿੰਘ ਜੀ, ਜਿਹੜਾ ਤੁਸੀਂ ਅੱਜ ਰਵਾਨਾ ਹੋ ਰਹੇ ਜੇ, ਜਿਹੜਾ ਉਹਦੇ ਤੁਹਾਡਾ ਕੀ ਰੋਡ ਮੈਪ ਆ ਤੇ ਤੁਸੀਂ ਕਿਹੜੇ ਰੋਡ ਥਾਣੀ ਜਾਂ ਕਿੱਥੇ ਤੁਸੀਂ ਇਕੱਠ ਕਰਕੇ ਜਾ ਰਹੇ ਜੇ?
ਅਸੀਂ ਪਹਿਲਾਂ ਤਾਂ ਮੇਰਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ ਇਸ ਟਾਈਮ ਵਲਟੋਹੇ ਤੋਂ ਤੁਰਨਾ ਤੇ ਵਲਟੋਹੇ ਤੋਂ ਜਿਵੇਂ ਵੀ ਬਲਾਕਾਂ ਸਾਡੀਆਂ ਰਲਦੀਆਂ ਗਈਆਂ, ਸਾਡਾ ਤਰਨਤਾਰਨ ਅਤੇ ਅੰਮ੍ਰਿਤਸਰ ਜ਼ਿਲ੍ਹਾ ਤਰਨਤਾਰਨ ਸਾਹਿਬ ਇਕੱਠਾ ਹੋਊਗਾ। ਅੱਗੋਂ ਜੋ ਸਾਡੇ ਆਗੂਆਂ ਨੇ ਲਿਖਿਆ ਪ੍ਰੋਗਰਾਮ, ਉਹਨਾਂ ਰਾਹੀਂ ਅਸੀਂ ਚੰਡੀਗੜ੍ਹ ਜਾਵਾਂਗੇ ਤੇ ਜਿਹੜੀ ਖੇਤੀ ਨੀਤੀਆਂ, ਉਹਨਾਂ ਵਾਸਤੇ ਅਸੀਂ ਧਰਨਾ ਲਾਵਾਂਗੇ ਤੇ ਜੋ ਵੀ ਹੋਰ ਵੀ ਮੰਗਾਂ, ਉਹ ਸਾਡੇ ਜੋ ਉਗਰਾਹਾਂ ਸਾਹਿਬ ਕਰਨਗੇ, ਅਸੀਂ ਉਹ ਮੰਗਾਂ ਤੇ ਪੂਰਨੀਆਂ ਪਾਵਾਂਗੇ ਤੇ ਮੋਰਚਾ ਜਿੱਤ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇਹ ਸਨ ਸਾਡੇ ਬਲਾਕ ਦੇ ਆਗੂ ਬਖਸ਼ੀਸ਼ ਸਿੰਘ ਜੀ ਬਹਾਦਰ ਨਗਰ, ਸਾਡੇ ਬਲਾਕ ਪ੍ਰਧਾਨ ਪ੍ਰਿਥੀਪਾਲ ਸਿੰਘ ਦੂਲ। ਦੂਲ ਸਾਹਿਬ, ਅੱਜ ਵੱਡਾ ਕਾਫਲਾ ਜਿਹੜਾ ਉਹ ਵਲਟੋਹਿਓਂ ਤੁਰ ਰਿਹਾ ਆ, ਕਾਹਦੇ ਸਬੰਧ ਚ, ਕਿੱਥੇ ਜਾ ਕੇ ਤੁਸੀਂ ਰੁਕਣਾ ਆ ਤੇ ਤੁਸੀਂ ਕੀ ਜਿਹੜਾ ਤੁਹਾਡਾ ਰੋਡ ਮੈਪ ਆ, ਤੁਹਾਡਾ ਕੀ ਆ?
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜਿਹੜਾ ਬਲਾਕ ਵਲਟੋਹਾ ਦਾ ਕਾਫਲਾ ਚੱਲਣ ਤੁਰਨ ਲੱਗਾ ਹੈ, ਅਸੀਂ ਚੰਡੀਗੜ੍ਹ ਜਾ ਰਹੇ ਹਾਂ। 34 ਸੈਕਟਰ ਦੇ ਵਿੱਚ ਸਾਡਾ ਧਰਨਾ ਹੈ। ਉੱਥੇ ਅਸੀਂ ਜਾ ਕੇ ਅੰਦਰ 2 ਤਰੀਕ ਨੂੰ ਸੈਸ਼ਨ ਚੱਲਣਾ ਹੈ ਵਿਧਾਨ ਸਭਾ ਦੇ ਵਿੱਚ। ਭਗਵੰਤ ਮਾਨ ਸਰਕਾਰ ਜੋ ਆਪਦੇ ਕਾਨੂੰਨ ਬਣਾਊਗੀ, ਉਹਦਾ ਬਾਹਰ ਅਸੀਂ ਵਿਰੋਧ ਕਰਾਂਗੇ। ਇਸ ਕਰਕੇ ਅਸੀਂ ਚੰਡੀਗੜ੍ਹ ਜਾ ਰਹੇ ਹਾਂ। ਉਧਰੋਂ ਜੰਮੂ ਕਟੜਾ ਜਿਹੜੀ ਸੜਕ ਬਣਦੀ ਆ ਰਹੀ ਆ, ਉਹ ਕਿਸਾਨਾਂ ਨੂੰ ਜਿਹੜਾ ਇਹ ਬਣਦਾ ਮੁਆਵਜ਼ਾ ਸਰਕਾਰ ਨਹੀਂ ਦੇ ਰਹੀ, ਉਹਦੇ ਸਬੰਧ ਵਿੱਚ ਵੀ, ਬਾਕੀ ਜਿਹੜੇ ਸਾਡੇ ਬੰਦੀ ਸਿੰਘ ਅੰਦਰ ਨੇ, ਉਹ ਵੀ ਅਸੀਂ ਬਾਹਰ ਕਢਾਵਾਂਗੇ, ਉਹਦੇ ਸਬੰਧ ਵਿੱਚ ਵੀ ਕਿਸਾਨ ਦਾ ਜਿਹੜਾ ਇਹ ਪਿੱਟ ਸਿਆਪਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਸਮੁੱਚੀ ਵਲਟੋਹਾ ਬਲਾਕ। ਹੁਣ ਇੰਨੀਆਂ ਗੱਲਾਂ ਦੇ ਨਾਲ ਅਸੀਂ ਜਿਹੜੀ ਆ ਰਵਾਨਗੀ ਜਿਹੜੀ ਆ ਉਹ ਕਰਨ ਲੱਗੇ ਆ। ਸਾਰੇ ਜਣੇ ਆਪੋ ਆਪਣੇ ਟਰਾਲੇ ਦੇ ਵਿੱਚ ਬੈਠੇ ਜਾਣ।
ਨਾਰੇ ਲਾ ਦਿਓ ਵਲਟੋਹਾ ਸਾਹਿਬ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
punjab ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇੱਕ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
punjab ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਇਹ ਸਨ ਸਾਡੇ ਸਮੁੱਚੀ ਬਲਾਕ ਵਲਟੋਹੇ ਦੀ ਟੀਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।